My welcome to channel Malkeet Kachura. ਅੱਜ ਤੁਹਾਨੂੰ ਮੁਰਗੀ ਆਂਡਾ ਪਾਲਣ ਵਾਲੇ ਦਿਖਾਉਂਦਾ ਹੂੰ। ਇਹ ਮੁਰਗੀ ਵਾਈਟ ਰੰਗ ਦੀ ਹੁੰਦੀ ਹੈ। ਇਸ ਮੁਰਗੀ ਦਾ ਆਂਡਾ ਤਕਰੀਬਨ ਸਾਲ 'ਚ ਗਿਆਰਾਂ ਮਹੀਨੇ ਪੰਦਰਾਂ ਦਿਨ ਆਂਡਾ ਆਉਂਦਾ ਹੈ। ਇਹ ਚਿੱਟਾ ਆਂਡਾ ਹੀ ਲਾਉਂਦੀ ਹੈ। ਦੇਖੋ, ਕਰੇਟਾਂ ਵਿੱਚ ਮੁਰਗੀ ਪਾਈ ਕਿੱਦਾਂ ਬੈਠੀ ਹੈ। ਇਸ ਮੁਰਗੀ ਨੂੰ ਗਰਮੀ ਤੋਂ ਬਚਾਉਣ ਲਈ ਪੱਖੇ ਵਗੈਰਾ ਵੀ ਲੱਗੇ ਹੋਏ ਹਨ ਔਰ ਸਾਈਡਾਂ ਤੇ ਗਿੱਲੀ ਬੋਰੀ ਕਰਕੇ ਪਾਈ ਹੋਈ ਹੈ ਤਾਂ ਜੋ ਬਾਹਰਲੀ ਹਵਾ ਅੰਦਰ ਠੰਡੀ ਜਾ ਸਕੇ। ਦੇਖੋ, ਚਿੱਟਾ ਚਿੱਟਾ ਹੀ ਆਂਡਾ ਹੈ ਇਸ ਮੁਰਗੀ ਦਾ। ਇਸ ਮੁਰਗੀ ਨੂੰ ਪਹਿਲੇ ਚਾਰ ਮਹੀਨੇ ਫੀਡ ਪਾ ਕੇ ਪਾਲਾ ਜਾਂਦਾ ਹੈ ਔਰ ਬਾਅਦ ਵਿੱਚ ਇਸ ਤੋਂ ਆਂਡਾ ਲਿਆ ਜਾਂਦਾ ਹੈ। ਇਹ ਆਂਡਾ ਤਕਰੀਬਨ ਬਾਜ਼ਾਰ 'ਚ ਪੰਜ ਸੱਤ ਰੁਪਏ ਦਾ ਵਿਕਦਾ ਹੈ। ਇਹ ਧੰਦਾ ਅਪਣਾਉਣ ਲਈ ਬਹੁਤ ਹੀ ਲਾਹੇਵੰਦ ਧੰਦਾ ਹੈ।